ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਅੱਜ ਸਾਡੀ ਇਸ ਇੰਪੋਰਟੈਂਟ ਪ੍ਰੈਸ ਵਾਰਤਾ ਨੂੰ ਕਵਰ ਕਰਨ ਲਈ ਪਹੁੰਚੇ ਹੋ। ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ। ਇੱਕੀ ਜੁਲਾਈ ਤੋਂ ਲੈ ਕੇ ਇੱਕੀ ਜੁਲਾਈ ਤੋਂ ਲੈ ਕੇ ਅੱਜ ਤੱਕ, ਯਾਨੀ ਕਿ ਚੌਵੀ ਜੁਲਾਈ ਤੱਕ, ਭਾਰਤ ਸਰਕਾਰ ਦੇ Finance Commission, Government of India ਦੇ ਫਾਈਨਾਂਸ ਕਮਿਸ਼ਨ ਪੰਜਾਬ ਚ ਆਏ, ਪੰਜਾਬ ਸਰਕਾਰ ਦੇ ਨਾਲ ਗੱਲਬਾਤ ਕਰਨ ਲਈ ਆਏ, ਆਪੋਜੀਸ਼ਨ ਪਾਰਟੀਆਂ ਨਾਲ ਗੱਲਬਾਤ ਕਰਨ ਲਈ ਆਏ ਔਰ ਪੰਜਾਬ ਦੇ ਸਟੇਕ ਹੋਲਡਰ ਦੇ ਨਾਲ ਗੱਲਬਾਤ ਕਰਨ ਲਈ ਆਏ ਕਿ ਅਗਲੇ ਪੰਜ ਸਾਲ ਸੈਂਟਰ ਪੂਲ ਦੇ ਅੰਦਰ ਪੰਜਾਬ ਦਾ ਕੀ ਹਿੱਸਾ ਰਹਿਣ ਵਾਲਾਗਾ, ਪੰਜਾਬ ਨੂੰ ਫੰਡ ਜਿਹੜੇ ਨੇ ਉਹ ਕਿਸ ਤਰ੍ਹਾਂ ਅਲਾਟ ਕਰਨੇ ਨੇ, ਕਿਉਂਕਿ ਇਹ ਪ੍ਰਕਿਰਿਆ ਕਾਫੀ ਲੰਬੇ ਅਰਸੇ ਤੋਂ ਚੱਲ ਰਹੀ ਹੈ ਦੇਸ਼ ਦੇ ਅੰਦਰ। ਪੰਦਰਵਾਂ ਵਿੱਤ ਕਮਿਸ਼ਨਰ ਵਿੱਤ ਕਮਿਸ਼ਨ ਪੰਜਾਬ ਆਇਆ, ਉਹਨਾਂ ਨੇ ਆਪਣੀ ਰਿਪੋਰਟ ਜਿਹੜੀ ਆ ਉਸ ਸਮੇਂ ਪ੍ਰਧਾਨ ਮੰਤਰੀ ਸਾਹਿਬ ਨੂੰ ਪ- ਸੌਂਪੀ ਔਰ ਫਿਰ ਕੇਂਦਰ ਸਰਕਾਰ ਨੇ ਡਿਵਾਈਡ ਕੀਤਾ ਕਿ ਕਿਹੜੇ-ਕਿਹੜੇ ਸੈਕਟਰ ਦੇ ਅੰਦਰ ਕਿੰਨੇ-ਕਿੰਨੇ ਪੈਸੇ ਜਿਹੜੇ ਨੇਗੇ, ਸੈਂਟਰ ਜਿਹੜੇ ਕਰ ਇਕੱਠੇ ਹੁੰਦੇ ਨੇ, ਜਿਹੜੇ ਸੈਂਟਰ ਅ, ਦੇ ਜਿਹੜੇ ਟੈਕਸਸ ਇਕੱਠੇ ਹੁੰਦੇ ਨੇਗੇ, ਉਹਨਾਂ ਨੂੰ ਕਿਵੇਂ ਡਿਵਾਈਡ ਕਰਨਾਗਾ, ਡਿਵੀਜ਼ੀਬਲ ਪੂਲ ਦੇ ਅੰਦਰ ਕਿਹੜੇ-ਕਿਹੜੇ ਪੈਰਾਮੀਟਰਸ ਹੋਣਗੇ, ਕਿਹੜੇ ਪ- ਜਨਸੰਖਿਆ ਦਾ ਪੈਰਾਮੀਟਰ ਕੀ ਹੋਊਗਾ, ਜੀਓਗ੍ਰਾਫਿਕਲੀ ਪੈਰਾਮੀਟਰ ਕੀ ਹੋਊਗਾ, ਫੋਰੈਸਟ ਦਾ ਪੈਰਾਮੀਟਰ ਕੀ ਹੋਊਗਾ। ਇਹ ਸਾਰੇ ਪੈਰਾਮੀਟਰ ਜਿਹੜੇ ਨੇਗੇ ਤੈਅ ਕਰਕੇ ਫਿਰ ਡਿਵੀਜ਼ੀਬਲ ਪੂਲ ਦੇ ਅੰਦਰ ਫੰਡ ਦੀ ਜਿਹੜੀ ਆ ਉਹਦੀ ਡਿਵਾਈਡ ਕੀਤਾ ਗਿਆ। ਔਰ ਪਿਛਲੇ ਪਿਛਲੀ ਜਿਹੜਾ ਪੰਦਰਵਾਂ ਵਿੱਤ ਕਮਿਸ਼ਨ ਸੀ, ਉਹਨਾਂ ਨੇ ਇੱਕ ਪੁਆਇੰਟ ਇੱਕ ਪੁਆਇੰਟ ਅੱਠ ਜ਼ੀਰੋ ਸੱਤ ਦੇ ਆਧਾਰ ਦੇ ਉੱਤੇ ਫਾਰਮੂਲਾ ਲਾ ਕੇ ਟੈਕਸਸ ਨੂੰ ਜਿਹੜਾ ਵੰਡਿਆ ਸੀਗਾ ਦੇਸ਼ ਦੇ ਅੰਦਰ।
ਸਰ, क्या है? One point
ਇੱਕ ਪੁਆਇੰਟ ਅੱਠ ਜ਼ੀਰੋ ਸੱਤ ਇਹ ਫਾਰਮੂਲਾ ਲਾ ਕੇ ਫੰਡਾਂ ਦੀ ਐਲੋਕੇਸ਼ਨ ਜਿਹੜੀ ਆ ਉਹ ਸਟੇਟਾਂ ਨੂੰ ਕੀਤੀ ਸੀਗੀ। ਇੱਕੀ ਤਰੀਕ ਨੂੰ, ਇੱਕੀ ਜੁਲਾਈ ਨੂੰ ਸਾਡੇ ਫਾਰਮ ਸਾਡੇ ਫਾਈਨਾਂਸ ਕਮਿਸ਼ਨ ਦੇ ਚੇਅਰਮੈਨ ਅਰਵਿੰਦ ਪਨਗੜੀਆ ਜੀ, ਉਹਨਾਂ ਦੀ ਸਮੁੱਚੀ ਟੀਮ ਆਈ ਔਰ ਬਾਈ ਤਰੀਕ ਨੂੰ, ਬਾਈ ਜੁਲਾਈ ਨੂੰ ਬਾਈ ਜੁਲਾਈ ਨੂੰ ਉਹਨਾਂ ਨੇ ਪੰਜਾਬ ਸਰਕਾਰ ਦੇ ਨਾਲ, ਸਾਡੇ ਡਿਪਾਰਟਮੈਂਟ ਆਫ ਫਾਈਨਾਂਸ ਦੇ ਨਾਲ, ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਲਗਭਗ ਸਾਢੇ ਤਿੰਨ ਘੰਟੇ ਮੀਟਿੰਗ ਕੀਤੀ। ਅਸੀਂ ਇੱਕ ਸਾਢੇ ਤਿੰਨ ਘੰਟੇ ਦੇ ਅੰਦਰ ਅਸੀਂ ਪੰਜਾਬ ਸਰਕਾਰ ਵੱਲੋਂ ਪੂਰਾ ਇੱਕ ਮੈਮੋਰੰਡਮ ਪੂਰਾ ਇੱਕ ਮੈਮੋਰੰਡਮ ਬੜੇ ਅੱਛੇ ਤਰੀਕੇ ਦੇ ਨਾਲ ਕਿ ਉੱਨੀ ਸੌ ਇਕਿਆਸੀ ਤੋਂ ਲੈ ਕੇ ਉੱਨੀ ਸੌ ਇਕਾਸੀ, ਉੱਨੀ ਸੌ ਪਚਾਸੀ ਤੋਂ ਲੈ ਕੇ ਪੰਜਾਬ ਦੇ ਫਾਈਨਾਂਸਸ ਦੇ ਕੀ ਹਾਲਾਤ ਰਹੇ ਨੇਗੇ, ਔਰ ਉਹਨਾਂ ਨੂੰ ਲਗਭਗ ਅਸੀਂ ਚੌਦਾਂ ਚੌਦਾਂ ਭਾਗਾਂ 'ਚ ਵੰਡ ਕੇ ਅਸੀਂ ਆਪਣੀ ਪ੍ਰੈਜੈਂਟੇਸ਼ਨ ਜਿਹੜੀ ਆ, ਸਾਡੇ ਡਿਪਾਰਟਮੈਂਟ ਦੇ ਪੀਐਸਐਫ ਅਜੋਏ ਸਿਨਹਾ ਜੀ ਨੇ ਬੜੇ ਅੱਛੇ ਤਰੀਕੇ ਦੇ ਨਾਲ ਸਾਡੀ ਪ੍ਰੈਜੈਂਟੇਸ਼ਨ ਜਿਹੜੀ ਆ ਉਹ ਫਾਈਨਾਂਸ ਕਮਿਸ਼ਨ ਦੇ ਸਾਹਮਣੇ ਰੱਖੀ, ਕਿਉਂਕਿ Finance Commission Government of India ਦਾ ਦੇਸ਼ ਦੇ ਅੰਦਰ ਇਹ ਤੀਜਾ ਸਟੇਟ ਸੀ, ਪੰਜਾਬ ਤੀਜਾ ਸਟੇਟ ਸੀ। ਇਸ ਤੋਂ ਪਹਿਲਾਂ ਛੱਤੀਸਗੜ੍ਹ, ਹਿਮਾਚਲ ਪ੍ਰਦੇਸ਼ ਔਰ ਹਿਮਾਚਲ ਪ੍ਰਦੇਸ਼ ਤੋਂ ਬਾਅਦ ਪੰਜਾਬ ਦਾ ਨੰਬਰ ਆਇਆ। ਤੇ ਅੱਜ ਦੋ ਦਿਨ ਦਾ ਦੌਰਾ ਜਿਹੜਾ ਸੀ ਉਹਨਾਂ ਦਾ ਅੱਜ ਖਤਮ ਹੋਇਆਗਾ। ਕੱਲ ਉਹਨਾਂ ਨੇ, ਫਾਈਨਾਂਸ ਕਮਿਸ਼ਨ ਨੇ ਕੱਲ ਅੰਮ੍ਰਿਤਸਰ ਦੇ ਅੰਦਰ ਇੰਡਸਟਰੀ ਦੇ ਨਾਲ ਮੀਟਿੰਗ ਕੀਤੀ, ਟ੍ਰੇਡਰ ਦੇ ਨਾਲ ਮੀਟਿੰਗ ਕੀਤੀ ਔਰ ਉਹਨਾਂ ਤੋਂ ਬੜੇ ਅੱਛੇ ਸੁਝਾਅ ਸਾਰੀ ਇੰਡਸਟਰੀ ਨੇ, ਪੰਜਾਬ ਦੀ ਇੰਡਸਟਰੀ ਨੇ ਸੁਝਾਅ ਰੱਖੇ। ਬਹੁਤ ਸਾਰੀਆਂ ਜਿਹੜੀਆਂ ਇੰਸਟੀਟਿਊਸ਼ਨ ਸੀ ਉਹ ਆਈਆਂ ਹੋਈਆਂ ਸੀ, ਉਹਨਾਂ ਨੇ ਆਪਣੇ ਆਪਣੇ ਸੁਝਾਅ ਜਿਹੜੇ ਨੇਗੇ ਫਾਈਨਾਂਸ ਕਮਿਸ਼ਨ ਦੇ ਅੱਗੇ ਰੱਖੇ। ਔਰ ਬਾਈ ਤਰੀਕ ਨੂੰ ਬਾਈ ਤਰੀਕ ਨੂੰ ਆਫਟਰ ਲੰਚ, ਬਾਅਦ ਦੁਪਹਿਰ, ਪੰਜਾਬ ਦੀਆਂ ਰਾਜਸੀ ਧਿਰਾਂ, ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ, ਆਪੋਜੀਸ਼ਨ ਦੀਆਂ ਪੋਲੀਟੀਕਲ ਪਾਰਟੀਆਂ, ਜਿਹਦੇ ਵਿੱਚ ਕਾਂਗਰਸ ਪਾਰਟੀ, ਭਾਰਤੀ ਜਨਤਾ ਪਾਰਟੀ, ਅਕਾਲੀ ਦਲ, ਬਹੁਜਨ ਸਮਾਜ ਪਾਰਟੀ, ਇਹਨਾਂ ਸਾਰੀਆਂ ਪਾਰਟੀਆਂ ਨੇ ਵੀ ਆਪਣਾ ਪੱਖ ਰੱਖਿਆ। ਔਰ ਉਸ ਤੋਂ ਬਾਅਦ ਮੈਂ ਸਮਝਦਾ ਆਮ ਆਦਮੀ ਪਾਰਟੀ, ਸਾਡੇ ਵੱਲੋਂ ਵੀ ਸਾਡੇ ਚਾਰ ਵਿਧਾਇਕ ਚੁਣੇ ਹੋਏ ਨੁਮਾਇੰਦੇ ਗਏ, ਕਾਂਗਰਸ ਤੋਂ ਤਿੰਨ ਗਏ, ਅਕਾਲੀ ਦਲ ਤੋਂ ਦੋ, ਭਾਰਤੀ ਜਨਤਾ ਪਾਰਟੀ ਵੱਲੋਂ ਦੋ ਨੁਮਾਇੰਦੇ ਔਰ ਦੋ ਨੁਮਾਇੰਦੇ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਨੇ ਔਰ ਸ਼ਾਮਲ ਹੋਏ। ਔਰ ਸਾਰਿਆਂ ਨੇ, ਮੈਂ ਸਭ ਤੋਂ ਪਹਿਲਾਂ ਸਾਰੀਆਂ ਪੋਲੀਟੀਕਲ ਪਾਰਟੀ ਦਾ ਧੰਨਵਾਦ ਵੀ ਕਰਨਾ ਚਾਹੁੰਦਾਗਾ, ਸਭ ਦਾ ਬਹੁਤ-ਬਹੁਤ ਧੰਨਵਾਦ ਕਿ ਉਹਨਾਂ ਨੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਕਿ ਪੰਜਾਬ ਨੂੰ ਵੱਧ ਤੋਂ ਵੱਧ ਫੰਡ ਜਿਹੜੇ ਨੇਗੇ ਉਹ ਕਿਸ ਤਰ੍ਹਾਂ ਸੈਂਟਰ ਪੂਲ ਦੇ ਵਿੱਚੋਂ ਅਲਾਟ ਕੀਤੇ ਜਾਣ। ਇਹ ਜਿਹੜੀ ਮੰਗ ਆ, ਉਹਦਾ ਸਾਡਾ ਪੰਜਾਬ ਸਰਕਾਰ ਦਾ, ਮੈਂ ਕਿਹਾ ਸਮਝਦਾ, ਸਭ ਤੋਂ ਵੱਧ ਸਮਰਥਨ ਸਾਰੀਆਂ ਪਾਰਟੀਆਂ ਨੇ ਕੀਤਾ। ਔਰ ਅਸੀਂ ਆਪਣੇ ਸੋਲ੍ਹਵੇਂ ਵਿੱਤ ਕਮਿਸ਼ਨ ਦੇ ਸਾਹਮਣੇ ਪੰਜਾਬ ਸੂਬੇ ਦੀ ਜਿੱਥੇ ਆਰਥਿਕਤਾ ਕਿਸ ਜਗ੍ਹਾ ਤੇ ਖੜੀ ਆ, ਕਿੰਨੇ ਫੰਡ ਸਾਨੂੰ ਮਿਲ ਰਹੇ ਨੇ ਔਰ ਕਿੰਨੇ ਮਿਲਣੇ ਚਾਹੀਦੇ ਨੇ, ਕਿਹੜੀ ਕਿਹੜੀ ਸਾਡੀ ਪ੍ਰੋਜੈਕਸ਼ਨ ਪੰਦਰਵੇਂ ਵਿੱਤ ਕਮਿਸ਼ਨ ਦੇ ਸਾਹਮਣੇ ਸੀ ਔਰ ਕਿਹੜੀ ਹੁਣ ਅਸੀਂ ਸੋਲ੍ਹਵੇਂ ਵਿੱਤ ਕਮਿਸ਼ਨ ਦੇ ਸਾਹਮਣੇ ਰੱਖੀ ਆ, ਉਹ ਸਾਰੀ ਅਸੀਂ ਬੜੇ ਅੱਛੇ ਤਰੀਕੇ ਨਾਲ ਉਹਨਾਂ ਸਾਹਮਣੇ ਬਿਆਨ ਕੀਤੀ। ਅਸੀਂ ਪੰਜਾਬ ਦੇ ਵਿਕਾਸ ਨੂੰ ਹੋਰ ਉਚਾਈ ਤੇ ਲੈ ਕੇ ਜਾਣ ਦੇ ਲਈ, ਹੋਰ ਸਿਖਰਾਂ ਤੇ ਲੈ ਕੇ ਜਾਣ ਲਈ, ਹੋਰ ਹਾਈਟਸ ਤੇ ਲੈ ਕੇ ਜਾਣ ਲਈ ਇੱਕ ਲੱਖ ਇੱਕ ਲੱਖ ਬੱਤੀ ਹਜ਼ਾਰ ਦੋ ਸੌ ਸੰਤਾਲੀ ਇੱਕ ਲੱਖ ਬੱਤੀ ਹਜ਼ਾਰ ਦੋ ਸੌ ਸੰਤਾਲੀ ਕਰੋੜ ਰੁਪਏ ਦੀ ਕੁੱਲ ਫੰਡਾਂ ਦੀ ਮੰਗ ਕੀਤੀ ਆ, ਜਿਹੜੇ ਕਿ ਮੈਂ ਸਮਝਦਾ ਜਦੋਂ ਸੋਲ੍ਹਵੇਂ ਵਿੱਤ ਕਮਿਸ਼ਨ ਦੀਆਂ ਰეკਮੈਂਡੇਸ਼ਨ ਦੇ ਆਧਾਰ ਤੇ ਗਵਰਨਮੈਂਟ ਆਫ ਇੰਡੀਆ ਡਿਸਾਈਡ ਕਰੂਗੀ ਔਰ ਉਸ ਤੋਂ ਬਾਅਦ ਪੰਜ ਸਾਲ ਇਹ ਫੰਡ ਜਿਹੜਾ ਉਹ ਆਉਣਗੇ। ਅਸੀਂ ਪੰਜਾਬ ਦਾ ਜਿਹੜਾ ਕਿਸਾਨੀ ਆ, ਪੰਜਾਬ ਦਾ ਫਾਰਮਰ ਆ, ਪੰਜਾਬ ਦਾ ਕਿਸਾਨ ਆ, ਉਹਨੂੰ ਫਸਲੀ ਜਿਹੜਾ ਦੋ ਫਸਲੀ ਚੱਕਰ ਆ, ਝੋਨੇ ਦਾ ਤੇ ਵੀਟ ਦਾ, ਕਣਕ ਤੇ ਝੋਨੇ ਦਾ, ਉਹਦੇ ਚੋਂ ਕੱਢਣ ਲਈ ਫਸਲੀ ਵਿਭਿੰਨਤਾ ਲੈ ਕੇ ਆਉਣ ਲਈ ਡਾਈਵਰਸਿਫਿਕੇਸ਼ਨ ਦੀ ਗੱਲ ਕੀਤੀ ਆ ਕਿ ਪੰਜਾਬ ਨੂੰ ਇਸ ਸਮੇਂ ਲੋੜ ਆ ਡਾਈਵਰਸਿਫਿਕੇਸ਼ਨ ਦੀ, ਉਹਦਾ ਉਹਨੂੰ ਹੁਲਾਰਾ ਦੇਣ ਦੇ ਲਈ ਅਸੀਂ ਫੰਡਸ ਦੀ ਗੱਲ ਕੀਤੀ ਆ ਕਿ ਸਾਨੂੰ ਫੰਡ ਦਿੱਤੇ ਜਾਣ। ਇਸੇ ਤਰ੍ਹਾਂ ਜਿਸ ਤਰ੍ਹਾਂ ਸਾਡੇ ਗੁਆਂਢੀ ਸਟੇਟ ਨੇਗੇ, ਕਿਉਂਕਿ ਕੱਲ ਇੰਡਸਟਰੀ ਦੀ ਮੀਟਿੰਗ ਸੀ, ਇੰਡਸਟਰੀਅਲ ਦੀ ਜਿਹੜੀ ਆ ਡਿਪਾਰਟਮੈਂਟ ਵੱਲੋਂ ਵੀ ਪ੍ਰੈਜੈਂਟੇਸ਼ਨ ਸੀ ਕਿ ਜਿਸ ਤਰ੍ਹਾਂ ਟੈਕਸਸ ਦੀ ਛੋਟ ਹਿਮਾਚਲ ਪ੍ਰਦੇਸ਼ ਨੂੰ, ਜਿਸ ਤਰ੍ਹਾਂ ਟੈਕਸਸ ਦੀ ਛੋਟ ਜਿਹੜੀ ਆ ਜੰਮੂ ਕਸ਼ਮੀਰ ਨੂੰ ਦਿੱਤੀ ਆ, ਉਸੇ ਤਰ੍ਹਾਂ ਪੰਜਾਬ ਨੂੰ ਵੀ ਦੇਵੇ, ਕਿਉਂਕਿ ਪੰਜਾਬ ਵੀ ਬਾਰਡਰ ਸਟੇਟ ਆ। ਪੰਜ ਸੌ ਕਿਲੋਮੀਟਰ ਤੋਂ ਵੱਧ ਸਾਡੀ ਸਰਹੱਦ ਜਿਹੜੀ ਆ ਉਹ ਇੰਟਰਨੈਸ਼ਨਲ ਬਾਰਡਰ ਤੇ ਲੱਗਦੀ ਆ ਪੰਜਾਬ ਦੀ, ਔਰ ਪੰਜਾਬ ਦੇ ਸਰਹੱਦੀ ਜ਼ਿਲ੍ਹੇ ਗੁਰਦਾਸਪੁਰ, ਪਠਾਨਕੋਟ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਇਹਨਾਂ ਦਾ ਵੱਡਾ ਹਿੱਸਾ ਜਿਹੜਾ ਉਹ ਸਰਹੱਦ ਤੇ ਲੱਗਦਾਗਾ। ਸੋ ਉਹਨਾਂ ਦੇ ਵਿੱਚ ਇੰਡਸਟਰੀ ਜਿਹੜੀ ਆ ਨਾ ਮਾਤਰ ਆ, ਇੰਡਸਟਰੀ ਜਿਹੜੀ ਆ ਬਹੁਤ ਘੱਟ ਆ। ਉਹਨਾਂ ਦੇ ਅੰਦਰ ਇੰਡਸਟਰੀ ਨੂੰ ਹੋਰ ਉਚਾਈ ਤੇ ਲੈ ਕੇ ਜਾਣ ਲਈ ਸਪੈਸ਼ਲ ਪੈਕੇਜ ਦਿੱਤਾ ਜਾਵੇ, ਕਿਉਂਕਿ ਜੰਮੂ ਕਸ਼ਮੀਰ ਨੂੰ ਦਿੱਤਾਗਾ। ਹੁਣ ਹੋ ਕੀ ਰਿਹਾਗਾ ਕਿ ਸਾਡੀ ਇੰਡਸਟਰੀ ਕਿੱਦਾਂ ਜਾ ਰਹੀ ਆ, ਕਿੱਦਾਂ ਪੰਜਾਬ ਦੇ ਨਾਲ ਵਿਤਕਰਾ ਜਿਹੜਾ ਹੋ ਰਿਹਾ। ਹਿਮਾਚਲ ਸਾਡਾ ਗੁਆਂਢੀ ਸੂਬਾ ਗਾ, ਹਿਮਾਚਲ ਦੇ ਨਾਲ ਸਾਡੀ ਬਹੁਤ ਸਾਰੀ ਸਰਹੱਦ ਲੱਗਦੀ ਆ ਸਟੇਟ ਦੀ, ਔਰ ਇਸੇ ਤਰ੍ਹਾਂ ਜੰਮੂ ਕਸ਼ਮੀਰ ਆ। ਜੰਮੂ ਕਸ਼ਮੀਰ ਨੇ ਆਪਣਾ ਕਿਹੜਾ ਡਿਸਟ੍ਰਿਕਟ ਚੁਣ ਲਿਆ? ਕਠੂਆ, ਕਿਉਂਕਿ ਪੰਜਾਬ ਦੇ ਨਾਲ ਲੱਗਦਾਗਾ। ਹਿਮਾਚਲ ਨੇ ਬੱਦੀ, ਸੋਲਨ ਇਹ ਚੁਣ ਲਏ, ਔਰ ਸਾਡੀ ਇੰਡਸਟਰੀ ਨੂੰ ਉੱਥੇ ਕੁਝ ਨਾ ਕੁਝ ਇਨਸੈਂਟਿਵ ਦੇ ਕੇ ਲੈ ਕੇ ਜਾ ਰਹੇ ਨੇ। ਇਹ ਮੈਂ ਸਮਝਦਾ ਪੰਜਾਬ ਦੇ ਨਾਲ ਜਸਟਿਸ ਨਹੀਂ ਹੈਗਾ, ਪੰਜਾਬ ਦੇ ਨਾਲ ਜਸਟਿਸ ਜਿਹੜਾ ਉਹ ਸੈਂਟਰ ਸਰਕਾਰ ਕਰ ਰਹੀ ਹੈ, ਕਿਉਂਕਿ ਪੰਜਾਬ ਦੇਸ਼ ਦਾ ਉਹ ਅੰਗ ਆ, ਦੇਸ਼ ਦਾ ਉਹ ਹਿੱਸਾ ਗਾ ਜਿਹਨੇ ਮੈਂ ਸਮਝਦਾ ਬਹੁਤ ਸਾਰੀਆਂ ਕੁਰਬਾਨੀਆਂ ਦੇਸ਼ ਲਈ ਦਿੱਤੀਆਂ ਔਰ ਅੱਤਵਾਦ ਦੇ ਖਿਲਾਫ ਬਹੁਤ ਵੱਡਾ ਜੰਗ ਪੰਜਾਬ ਨੇ ਲੜਿਆ। ਔਰ ਹਮੇਸ਼ਾ ਹੀ ਜਦੋਂ ਵੀ ਕਦੇ ਬਾਹਰਲੇ ਦੇਸ਼ਾਂ ਦੇ ਨਾਲ ਜੰਗ ਹੁੰਦੀ ਹੈ ਤਾਂ ਪੰਜਾਬ ਜਿਹੜਾ ਉਹ ਹਮੇਸ਼ਾ ਮੋਹਰੀ ਰੋਲ ਨਿਭਾਉਂਦਾਗਾ। ਔਰ ਸਾਡੇ ਨਾਲ ਵਿਤਕਰਾ ਜਿਹੜਾ ਇਹ ਜਿਹੜੀਆਂ ਪਾਲਿਸੀਆਂ ਲੈ ਕੇ ਆਏ ਨੇਗੇ ਸੈਂਟਰ ਸਰਕਾਰ, ਅਸੀਂ ਇਹਦਾ ਵਿਰੋਧ ਕੀਤਾ ਕਿ ਸਾਡੇ ਲਈ ਘੱਟੋ ਘੱਟ ਪੰਜਾਬ ਦੇ ਉਹ ਡਿਸਟ੍ਰਿਕਾਂ ਨੂੰ ਤੁਸੀਂ ਮੋਹਰੀ ਬਣਾ ਲਓ ਜਿਹੜੇ ਸਰਹੱਦ ਤੇ ਲੱਗਦੇ ਨੇਗੇ। ਉੱਥੇ ਦੇ ਯੂਥ ਦੇ ਅੰਦਰ ਹੋਰ ਐਨਰਜੀ ਆਊਗੀ, ਉੱਥੇ ਜਦੋਂ ਸਕਿੱਲ ਡਿਵੈਲਪਮੈਂਟ ਹੋਊਗੀ, ਜਦੋਂ ਫੈਕਟਰੀਆਂ ਲੱਗਣਗੀਆਂ ਔਰ ਬੱਚੇ ਜਿਹੜੇ ਸਾਡੇ ਨੌਜਵਾਨ ਆ ਉਹ ਦੇਸ਼ ਦੀ ਤਰੱਕੀ ਯੋਗਦਾਨ ਪਾਊਗਾ ਔਰ ਕਿਤੇ ਨਾ ਕਿਤੇ ਨਸ਼ਿਆਂ ਨੂੰ ਵੀ ਬਹੁਤ ਵੱਡੀ ਜਿਹੜਾ ਨਾਰਕੋ ਟੈਰਰਿਜ਼ਮ ਆ ਉਹਨੂੰ ਵੱਡੀ ਠੱਲ ਜਿਹੜੀ ਆ ਉਹ ਪਊਗੀ। ਇਸੇ ਤਰੀਕੇ ਅਸੀਂ ਕਮਿਸ਼ਨ ਦੇ ਕੋਲੇ ਬਹੁਤ ਵੱਡੀ ਇੱਕ ਮੰਗ ਰੱਖੀ ਆ ਕਿ ਬਾਘਾ ਅਟਾਰੀ ਬਾਘਾ ਬਾਰਡਰ ਦੇ ਉੱਤੇ ਅਟਾਰੀ ਬਾਘਾ ਬਾਰਡਰ ਦੇ ਉੱਤੇ ਜਿਹੜਾ ਵਪਾਰ ਡਿਫਰੈਂਟ ਸਟੇਟ ਦੇ ਨਾਲ ਹੁੰਦਾ ਸੀਗਾ, ਜਿਹੜਾ ਮੈਂ ਸਮਝਦਾਗਾ ਸੈਂਟਰਲ ਏਸ਼ੀਆ ਦੇ ਸਟੇਟਸ ਦੇ ਨਾਲ, ਸੈਂਟਰ ਏਸ਼ੀਆ ਦੇ ਸੈਂਟਰਲ ਏਸ਼ੀਆ ਦੇ ਸਟੇਟਾਂ ਦੇ ਨਾਲ, ਖਾਸ ਕਰਕੇ ਜੇ ਮੈਂ ਗੱਲ ਕਰਾਂ ਅਫਗਾਨਿਸਤਾਨ, ਕਜ਼ਾਕਿਸਤਾਨ, ਈਰਾਨ, ਇਰਾਕ, ਇਹ ਸਾਰੇ ਦੇਸ਼ਾਂ ਨੂੰ ਇੱਕ ਵੱਡਾ ਵਪਾਰ ਸਦੀਆਂ ਤੋਂ ਚੱਲਿਆ ਆ ਰਿਹਾ ਸੀਗਾ, ਪਰ ਲੇਕਿਨ ਪਿੱਛੇ ਕੁਝ ਸਮਾਂ ਰੋਕਤਾ ਔਰ ਉਹਨੂੰ ਅਸੀਂ ਦੁਬਾਰਾ ਚਾਲੂ ਕਰਨ ਦੀ ਮੰਗ ਕੀਤੀ ਆ। ਔਰ ਜਿਹਦੇ ਨਾਲ ਮੈਂ ਸਮਝਦਾ ਪੰਜਾਬ ਦੀ ਇਕਨੋਮੀ ਨੂੰ, ਪੰਜਾਬ ਦੀ ਆਰਥਿਕਤਾ ਨੂੰ ਇੱਕ ਵੱਡਾ ਹੁੰਗਾਰਾ ਮਿਲੂ, ਹੁਲਾਰਾ ਮਿਲੂਗਾ। ਔਰ ਕਿਉਂਕਿ ਨਹੀਂ ਤਾਂ ਹੁਣ ਕੀ ਹੋ ਰਿਹਾ, ਹੁਣ ਇਹ ਵਪਾਰ ਤਾਂ ਹੋ ਰਿਹਾ, ਵਪਾਰ ਤਾਂ ਪਾਕਿਸਤਾਨ ਨਾਲ ਵੀ ਹੋ ਰਿਹਾ, ਅਦਰ ਦੇਸ਼ਾਂ ਦੇ ਨਾਲ ਹੋ ਰਿਹਾ, ਪਰ ਲੇਕਿਨ ਉਹ ਹੋ ਕਿੱਧਰ ਰਿਹਾ? ਗੁਜਰਾਤ ਦੇ ਬਾਰਡਰ ਦੇ ਰਾਹੀਂ ਉਧਰ ਦੀ ਹੋ ਰਿਹਾ। ਪਰ ਲੇਕਿਨ ਮੈਂ ਸਮਝਦਾ ਪੰਜਾਬ ਦੇ ਨੇੜੇ, ਪੰਜਾਬ ਨੇੜੇ ਆ ਔਰ ਪੰਜਾਬ ਦਾ ਕਿਸਾਨ ਦੇਸ਼ ਦੇ ਕੇਂਦਰੀ ਅਨਾਜ ਭੰਡਾਰ ਦੇ ਅੰਦਰ ਬਹੁਤ ਵੱਡਾ ਹਿੱਸਾ ਪਾਉਂਦਾਗਾ। ਸੋ ਮੈਂ ਸਮਝਦਾ ਪ੍ਰਾਇਓਰਟੀ ਜਿਹੜੀ ਆ ਉਹ ਪੰਜਾਬ ਨੂੰ ਹੋਣੀ ਚਾਹੀਦੀ ਆ। ਬੜਾ ਡਿਟੇਲ ਦੇ ਵਿੱਚ ਅਸੀਂ ਪ੍ਰੈਜੈਂਟੇਸ਼ਨ ਜਿਹੜੀ ਆ ਉਹ ਉੱਥੇ ਰੱਖ ਕੇ ਆਵਾਂਗੇ, ਕਿਸ ਤਰ੍ਹਾਂ ਜਿਹੜੇ ਖੇਤੀ ਉਤਪਾਦ ਨੇ, ਖਾਸ ਕਰਕੇ ਜੇ ਮੈਂ ਗੱਲ ਕਰਾਂ ਬਾਸਮਤੀ ਚੌਲਾਂ ਦੀ ਗੱਲ ਕਰੀਏ, ਬਾਸਮਤੀ ਚੌਲਾਂ ਦੀ ਮੰਗ ਬੜੀ ਆ ਉਹਨਾਂ ਦੇਸ਼ਾਂ ਦੇ ਅੰਦਰ। ਇਹ ਸਾਰੀਆਂ ਗੱਲਾਂ ਅਸੀਂ ਕਮਿਸ਼ਨ ਦੇ ਸਾਹਮਣੇ ਬੜੇ ਅੱਛੇ ਤਰੀਕੇ ਦੇ ਨਾਲ ਰੱਖੀਆਂ ਨੇ। ਇਸੇ ਤਰੀਕੇ ਇਹਨਾਂ ਇੱਕ ਲੱਖ ਬੱਤੀ ਹਜ਼ਾਰ ਦੋ ਸੌ ਸੰਤਾਲੀ ਕਰੋੜ ਦੇ ਵਿੱਚੋਂ ਅਸੀਂ ਪਚੱਤਰ ਹਜ਼ਾਰ ਕਰੋੜ ਰੁਪਇਆ ਜਿਹੜਾ ਉਹ ਵਿਕਾਸ ਫੰਡਾਂ ਦੇ ਲਈ ਮੰਨੀ ਡਿਮਾਂਡ ਕੀਤੀ ਆ, ਮੰਗਿਆ ਗਿਆ। ਔਰ ਇਸੇ ਤਰ੍ਹਾਂ ਖੇਤੀਬਾੜੀ ਅਤੇ ਫਸਲੀ ਵਿਭਿੰਨਤਾ ਦੇ ਲਈ ਸਤਾਰਾਂ ਹਜ਼ਾਰ ਸਤਾਰਾਂ ਹਜ਼ਾਰ ਨੌ ਸੌ ਪੰਜਾਹ ਸਤਾਰਾਂ ਹਜ਼ਾਰ ਨੌ ਸੌ ਪੰਜਾਹ ਕਰੋੜ ਰੁਪਏ ਦੀ ਮੰਗ ਕੀਤੀ ਆ। ਜਿਹੜੀ ਸਟਬਲ ਬਰਨਿੰਗ ਆ, ਹਮੇਸ਼ਾ ਹਰ ਸਾਲ ਆਉਂਦਾ ਗਾ ਇਸ਼ੂ ਕਿ ਪਰਾਲੀ ਸਾੜਨ ਦੀ ਜਿਹੜੀ ਸਮੱਸਿਆ ਉਹ ਇਕੱਲੇ ਪੰਜਾਬ ਦੀ ਆ। ਇਹ ਸਮੱਸਿਆ ਪੰਜਾਬ ਦੀ ਨਹੀਂ, ਇਹ ਹਰਿਆਣੇ ਦੀ ਵੀ ਉਨੀ ਆ, ਇਹ ਪੱਛਮੀ ਯੂਪੀ ਦੀ ਵੀ ਉਨੀ ਆ, ਇਹ ਰਾਜਸਥਾਨ ਦੀ ਵੀ ਕਾਫੀ ਹੱਦ ਤੱਕ ਆ। ਸੋ ਇਹਦਾ ਹੱਲ ਦੇ ਲਈ ਅਸੀਂ ਇਹਦੇ ਬਦਲਵੇਂ ਪ੍ਰਬੰਧ ਕਰਨ ਦੇ ਲਈ ਬਾਇਓਗੈਸ ਪਲਾਂਟ ਲਾਉਣ ਦੇ ਲਈ, ਇਹ ਸਾਰਿਆਂ ਦੇ ਲਈ ਅਸੀਂ ਲਗਭਗ ਪੰਜ ਹਜ਼ਾਰ ਕਰੋੜ ਰੁਪਏ ਦੀ ਡਿਮਾਂਡ ਕੀਤੀ ਹੈ ਕਿ ਸਾਨੂੰ ਦਿੱਤੇ ਜਾਣ, ਤਾਂ ਕਿ ਅਸੀਂ ਇਸ ਚੱਕਰ ਦੇ ਵਿੱਚੋਂ ਕਿਸਾਨ ਨੂੰ ਕੱਢ ਸਕੀਏ ਔਰ ਪੰਜਾਬ ਜਿਹੜਾ ਹੈਗਾ ਵਾਤਾਵਰਣ ਦੇ ਵਿੱਚ ਆਪਣਾ ਹਿੱਸਾ ਪਾ ਸਕੇ। ਇਸੇ ਤਰ੍ਹਾਂ ਨਾਰਕੋ ਟੈਰਰਿਜ਼ਮ ਨਾਰਕੋ ਟੈਰਰਿਜ਼ਮ ਔਰ ਡਰੱਗ ਦੀ ਸਮੱਸਿਆ ਨੂੰ ਲੈ ਕੇ ਅਸੀਂ ਲਗਭਗ ਅਠਾਸੀ ਸੌ ਕਰੋੜ ਰੁਪਏ, ਅਠਾਸੀ ਸੌ ਛਿਆਲੀ ਕਰੋੜ ਰੁਪਏ ਦੀ ਸੈਂਟਰ ਸਰਕਾਰ ਤੋਂ ਮੰਗ ਕੀਤੀ ਆ ਕਿ ਸਾਨੂੰ ਹੋਰ ਅਸੀਂ ਜਿਹੜਾ ਬਾਰਡਰ ਦੇ ਉੱਤੇ ਆ ਉਹਨੂੰ ਅਸੀਂ ਹੋਰ ਮਾਡਰਨਾਈਜੇਸ਼ਨ ਕਰਨੀ ਆ ਉੱਥੇ, ਤੇ ਉਹਦੇ ਲਈ ਸਾਨੂੰ ਅਠਾਸੀ ਸੌ ਛਿਆਲੀ ਕਰੋੜ ਰੁਪਏ ਦਿੱਤੇ ਜਾਣ। ਇਸੇ ਤਰ੍ਹਾਂ ਇੰਡਸਟਰੀ ਦੀ, ਐਮਐਸਐਮਈ ਦੀ ਜਿਹੜੀ ਆ ਦੁਬਾਰਾ ਮੁੜ ਸੁਰਜੀਤੀ ਦੇ ਲਈ ਅਸੀਂ ਛੇ ਹਜ਼ਾਰ ਕਰੋੜ ਰੁਪਏ ਦੀ ਮੰਗ ਕੀਤੀ ਆ ਔਰ ਲੋਕਲ ਬਾਡੀਜ਼ ਦੇ ਲਈ ਲੋਕਲ ਬਾਡੀ ਦੇ ਲਈ ਅਸੀਂ ਚੁਰਾਨਵੇਂ ਸੌ ਛੱਬੀ ਕਰੋੜ ਰੁਪਏ ਦੀ ਮੰਗ ਕੀਤੀ ਹੈ। ਸਾਰੀ ਜਿਹੜੀ ਡਿਮਾਂਡ ਆ ਅਸੀਂ ਉਹ ਸੈਂਟਰ ਸਰਕਾਰ ਨੂੰ ਥਰੂ ਸਾਡੇ ਕਮਿਸ਼ਨ ਦੇ ਥਰੂ ਭੇਜੀ ਆ ਔਰ ਹੁਣ ਕਮਿਸ਼ਨ ਜਿਹੜਾ ਹੈਗਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਅਸੈਸਮੈਂਟ ਕਰਕੇ ਆਪਣੀ ਡਿਟੇਲ ਰਿਪੋਰਟ ਜਿਹੜਾ ਉਹ ਦੇਸ਼ ਦੇ ਪ੍ਰਧਾਨ ਮੰਤਰੀ ਸਾਹਮਣੇ ਸੌਂਪਣਗੇ ਔਰ ਸਾਨੂੰ ਪੂਰਨ ਆਸ ਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਸਾਡੇ ਨਾਲ ਨਿਆਂ ਕਰਨਗੇ, ਸਾਨੂੰ ਜਸਟਿਸ ਦੇਣਗੇ। ਔਰ ਮੈਂ ਇੱਕ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਾਂ ਕਿ ਪੰਜਾਬ ਨੇ ਅਸੀਂ ਮੰਗਿਆਗਾ ਕਿ ਪਾਪੂਲੇਸ਼ਨ ਪਾਪੂਲੇਸ਼ਨ ਜਿਹੜਾ ਪੰਦਰਵਾਂ ਫਾਈਨਾਂਸ ਕਮਿਸ਼ਨ ਸੀਗਾ, ਉਹਦੇ ਵਿੱਚ ਪਾਪੂਲੇਸ਼ਨ ਦੇ ਆਧਾਰ ਤੇ ਪੰਦਰਾਂ ਪਰਸੈਂਟ ਦੀ ਮੰਗ ਕੀਤੀ ਗਈ ਸੀ, ਪੰਦਰਾਂ ਪਰਸੈਂਟ ਦੀ ਮੰਗ ਕੀਤੀ ਗਈ ਸੀ। ਤੋ ਇਸ ਵਾਰ ਅਸੀਂ ਇਸ ਦੇ ਵਿੱਚ ਪੰਜ ਪਰਸੈਂਟ ਸ਼ਡਿਊਲ ਕਾਸਟ ਪਾਪੂਲੇਸ਼ਨ ਨੂੰ ਪਾਇਆਗਾ, ਕਿਉਂਕਿ ਪਹਿਲਾਂ ਜਨਰਲਾਈਜ਼ ਕੀਤਾ ਗਿਆ ਸੀਗਾ। ਪੰਜਾਬ ਦੇ ਅੰਦਰ ਤੇਤੀ ਪਰਸੈਂਟ ਤੇਤੀ ਪਰਸੈਂਟ ਪਾਪੂਲੇਸ਼ਨ ਜਿਹੜੀ ਆ ਐਜ ਪਰ ਸੈਂਸਸ ਆਫ ਦੋ ਹਜ਼ਾਰ ਗਿਆਰਾਂ, ਦੋ ਹਜ਼ਾਰ ਗਿਆਰਾਂ ਦੀ ਸੈਂਸਸ ਦੇ ਮੁਤਾਬਕ ਪਾਪੂਲੇਸ਼ਨ ਆ, ਉਹਦੇ ਉੱਤੇ ਆਧਾਰ ਤੇ ਅਸੀਂ ਕਿਹਾ ਕਿ ਪੰਜ ਪਰਸੈਂਟ ਉਸ ਪਾਪੂਲੇਸ਼ਨ ਦਾ। ਔਰ ਓਲਡ ਏਜ ਪਾਪੂਲੇਸ਼ਨ, ਬੜਾ ਇਹ ਅਹਿਮ ਵਿਸ਼ਾ ਹੈਗਾ ਕਿ ਸਾਡੀ ਜਿਹੜੀ ਓਲਡ ਏਜ ਪਾਪੂਲੇਸ਼ਨ ਆ ਉਹ ਕਾਫੀ ਵੱਧ ਰਹੀ ਆ। ਸੋ ਇਹਦੇ ਲਈ ਵੀ ਅਸੀਂ ਦੋ ਪੁਆਇੰਟ ਪੰਜਾਹ ਯਾਨੀ ਢਾਈ ਪਰਸੈਂਟ ਅਸੀਂ ਇਹਦੀ ਵੀ ਮੰਗ ਕੀਤੀ ਹੈ ਤਾਂ ਕਿ ਸਾਨੂੰ ਇਸ ਗੱਲ ਦੇ ਆਧਾਰ ਤੇ ਉੱਤੇ ਵੀ ਪਹਿਲ ਦਿੱਤੀ ਜਾਵੇ। ਇਹ ਦੋ ਹੈੱਡ ਅਸੀਂ ਜਿਹੜੇ ਨੇਗੇ ਉਹ ਵੀ ਇੰਟਰੋਡਿਊਸ ਕੀਤੇ ਨੇ। ਇਸੇ ਗੱਲ ਇਸੇ ਤਰ੍ਹਾਂ ਜੀਓਗ੍ਰਾਫੀਕਲੀ ਏਰੀਆ ਜਿਹੜਾ ਉਹਦਾ ਅਸੀਂ ਪੰਦਰਾਂ ਪਰਸੈਂਟ ਪਿਛਲੇ ਜਿਹੜਾ ਫਾਈਨਾਂਸ ਕਮਿਸ਼ਨ ਸੀ ਉਹ ਚ ਮੰਗਿਆ ਸੀ, ਪਰ ਲੇਕਿਨ ਇਸ ਵਾਰ ਅਸੀਂ ਬਾਰਾਂ ਪੁਆਇੰਟ ਪੰਜ ਯਾਨੀ ਕਿ ਸਾਢੇ ਬਾਰਾਂ ਪੁਆਇੰਟ ਮੰਗਿਆ ਗਿਆ, ਕਿਉਂਕਿ ਇਹਦੇ ਨਾਲ ਜਿੰਨਾ ਇਹ ਵੱਧ ਮੰਗਿਆ ਪਹਿਲਾਂ ਉਹਦੇ ਨਾਲ ਸਾਡਾ ਜਿਹੜਾ ਹੈਗਾ ਡਿਵੀਜ਼ੀਬਲ ਪੂਲ ਦੇ ਵਿੱਚ ਘੱਟ ਬਣਿਆ। ਇਸ ਕਰਕੇ ਅਸੀਂ, ਕਿਉਂਕਿ ਸਾਡਾ ਏਰੀਆ ਜਿਹੜਾ ਪੰਜਾਬ ਦਾ ਇੱਕ ਪੁਆਇੰਟ ਪੰਜ ਚਾਰ ਪਰਸੈਂਟ ਆ ਦੇਸ਼ ਦੇ ਏਰੀਏ ਚੋਂ, ਸੋ ਇਸ ਕਰਕੇ ਅਸੀਂ ਏਰੀਏ ਦੀ ਜਿਹੜੀ ਜੀਓਗ੍ਰਾਫੀਕਲ ਏਰੀਆ ਉਹਦੀ ਵੇਟੇਜ ਘਟਾਈ ਆ ਕਿ ਇਹਨੂੰ ਸਾਢੇ ਬਾਰਾਂ ਪਰਸੈਂਟ ਦੇ ਹਿਸਾਬ ਨਾਲ ਡਿਵਾਈਡ ਕੀਤਾ ਜਾਵੇ।
ਸੋ ਇਸੇ ਤਰ੍ਹਾਂ ਫੋਰੈਸਟ ਕਵਰ ਆ ਜਿਹੜਾ ਪੰਜਾਬ 'ਚ, ਕਿਉਂਕਿ ਪੰਜਾਬ ਦੇ ਵਿੱਚ ਫੋਰੈਸਟ ਏਰੀਆ ਬਹੁਤ ਘੱਟ ਆ। ਪਹਿਲਾਂ ਪੁਰਾਣੇ ਜਿਹੜਾ ਫਾਈਨਾਂਸ ਕਮਿਸ਼ਨ ਸੀ, ਉਹਦੇ ਪੁਰਾਣੀ ਸਰਕਾਰ ਨੇ ਦਸ ਪਰਸੈਂਟ ਫੋਰੈਸਟ ਕਵਰ ਮੰਗਿਆ ਸੀ। ਅਸੀਂ ਜਿਹੜਾ ਉਹ ਸਾਢੇ ਸੱਤ ਪਰਸੈਂਟ ਮੰਗਿਆਗਾ, ਤਾਂ ਕਿ ਕਿਉਂਕਿ ਪੰਜਾਬ ਦਾ ਫੋਰੈਸਟ ਕਵਰ ਘੱਟ ਆ। ਇਸੇ ਆਧਾਰ ਤੇ ਜੇ ਆਪਾਂ ਗੱਲ ਕਰੀਏ ਤੇ ਇਸ ਫਾਰਮੂਲੇ ਦੇ ਮੁਤਾਬਕ ਫਿਰ ਹਿਮਾਚਲ ਨੂੰ ਜ਼ਿਆਦਾ ਮਿਲੂਗਾ, ਫਿਰ ਕਸ਼ਮੀਰ ਨੂੰ ਜ਼ਿਆਦਾ ਮਿਲੂਗਾ, ਫਿਰ ਉੱਤਰਾਖੰਡ ਨੂੰ ਜ਼ਿਆਦਾ ਮਿਲੂਗਾ। ਪਰ ਲੇਕਿਨ ਅਸੀਂ ਸਾਡੀਆਂ ਪ੍ਰਾਇਓਰਟੀਜ਼ ਕੀ ਨੇਗੀਆਂ, ਉਹਨੂੰ ਧਿਆਨ 'ਚ ਰੱਖਦੇ ਹੋਏ ਇਹਨੂੰ ਵੀ ਅਸੀਂ ਢਾਈ ਪਰਸੈਂਟ ਘਟਾਇਆ ਗਿਆ। ਇਸੇ ਇਸੇ ਤਰ੍ਹਾਂ ਜਿਹੜੀ ਡੈਮੋਗ੍ਰਾਫਿਕ ਡੈਮੋਗ੍ਰਾਫਿਕ ਪਰਫਾਰਮੈਂਸ ਆ, ਉਹਨੂੰ ਵੀ ਅਸੀਂ ਉਹਨੂੰ ਅਸੀਂ ਪੂਰਾ ਰੱਖਿਆ ਕਿ ਸਾਢੇ ਬਾਰਾਂ ਪਰਸੈਂਟ ਪੁਰਾਣੀ ਠੀਕ ਹੈ ਇਹ। ਇਸੇ ਤਰੀਕੇ ਇਨਕਮ ਡਿਸਟੈਂਸ ਜਿਹੜਾ ਗਾ, ਉਹਨੂੰ ਵੀ ਅਸੀਂ ਥੋੜਾ ਘਟਾਇਆਗਾ, ਉਹ ਸੌਰੀ ਵਧਾਇਆਗਾ। ਇਨਕਮ ਡਿਸਟੈਂਸ ਨੂੰ ਪੰਤਾਲੀ ਪਰਸੈਂਟ ਤੋਂ ਸੰਤਾਲੀ ਪੁਆਇੰਟ ਪੰਜਾਹ ਕੀਤਾ ਗਾ। ਟੈਕਸ ਟੈਕਸ ਐਫਰਟਸ, ਪੰਜਾਬ ਦੇਸ਼ ਦੇ ਮੋਹਰੀ ਸੂਬਿਆਂ ਚ ਆਉਂਦਾਗਾ, ਪੰਜਾਬ ਦੇਸ਼ ਦੇ ਮੋਹਰੀ ਸੂਬਿਆਂ ਚ ਆਉਂਦਾਗਾ ਜਿੱਥੇ ਟੈਕਸ ਦੀ ਕੰਪਲਾਈਂਸ ਜਿਹੜੀ ਆ, ਯਾਨੀ ਲੋਕ ਟੈਕਸ ਦੀ ਚੋਰੀ ਘੱਟ ਕਰਦੇ ਨੇ ਕਿ ਅਦਰ ਸਟੇਟਾਂ ਦੇ ਮੁਕਾਬਲੇ, ਦੇਸ਼ ਦੇ ਦੂਜੇ ਸਟੇਟਾਂ ਦੇ ਮੁਕਾਬਲੇ ਜਿਹੜੀ ਆ ਟੈਕਸ ਇਵੇਜ਼ਨ ਬਹੁਤ ਘੱਟ ਆ। ਸੋ ਉਹਦੇ ਵਿੱਚ ਵੀ ਅਸੀਂ ਕਿਹਾਗਾ ਕਿ ਇਹ ਜਿਹੜੀ ਟੈਕਸ ਕੰਪਲਾਈਂਸ ਜਿੰਨੀ ਅੱਛੀ ਸਟੇਟ ਕਰ ਰਿਹਾ ਹੈਗਾ, ਸਾਨੂੰ ਰਿਵਾਰਡ ਕੀਤਾ ਜਾਵੇ ਔਰ ਢਾਈ ਪਰਸੈਂਟ ਤੋਂ ਵਧਾ ਕੇ ਪੰਜ ਪਰਸੈਂਟ ਕੀਤਾ ਜਾਵੇ, ਤਾਂ ਕਿ ਪੰਜਾਬ ਕਿਉਂਕਿ ਬੜੇ ਇਮਾਨਦਾਰੀ ਨਾਲ ਕੰਮ ਕਰ ਰਿਹਾ, ਪੰਜਾਬ ਦੇ ਲੋਕ ਇਮਾਨਦਾਰੀ ਦਾ ਟੈਕਸ ਦਿੰਦੇ ਨੇਗੇ। ਸੋ ਕੁੱਲ ਅਸੀਂ ਪਿਛਲੀ ਸਰਕਾਰ ਨੇ ਲਗਭਗ ਦੋ ਦੋ ਪੁਆਇੰਟ ਤੋਂ ਘੱਟ ਮੰਗਿਆ ਸੀਗਾ, ਅਸੀਂ ਜਿਹੜਾ ਹੈਗਾ ਦੋ ਪੁਆਇੰਟ ਦੋ ਪਰਸੈਂਟ ਮੰਗਿਆ ਗਿਆ ਕਿ ਡਿਵੀਜ਼ੀਬਲ ਪੂਲ ਦਾ ਡਿਵੀਜ਼ੀਬਲ ਪੂਲ ਦਾ ਦੋ ਪਰਸੈਂਟ ਜਿਹੜਾ ਹੈਗਾ ਉਹ ਦਿੱਤਾ ਜਾਵੇ, ਯਾਨੀ ਕਿ ਪੰਜਾਹ ਪੰਜਾਹ ਦਾ ਵਰਟੀਕਲ ਜੇ ਲਾਈਏ ਤਾਂ ਪੰਜਾਹ ਪੰਜਾਹ ਆ ਔਰ ਪੰਜਾਹ ਪਰਸੈਂਟ ਤੋਂ ਦੋ ਪਰਸੈਂਟ ਆਊਗਾ। ਤਾਂ ਮੈਂ ਸਮਝਦਾ ਇਹਦੇ ਨਾਲ ਪੰਜਾਬ ਦੀ ਜਿਹੜੀ ਆ ਹੋਰ ਡਿਵੈਲਪਮੈਂਟ ਹੋ ਸਕਦੀ ਹੈ। ਇਸੇ ਤਰ੍ਹਾਂ ਕੁਝ ਕੁ ਅਸੀਂ ਕਮਿਟਮੈਂਟ ਵੀ ਕੀਤੀਆਂ ਨੇਗੀਆਂ, ਕੁਝ ਕੁ ਅਸੀਂ ਕਮਿਟਮੈਂਟ ਵੀ ਕੀਤੀਆਂ ਨੇ ਜਿਹੜੀਆਂ ਬੜੀਆਂ ਇੰਪੋਰਟੈਂਟ ਨੇਗੀਆਂ। ਅਸੀਂ ਕਿਹਾ ਕਿ ਅਸੀਂ ਜਿਹੜੀ ਸਾਡੀ ਕੈਪੀਟਲ ਐਕਸਪੈਂਡੀਚਰ ਆ, ਕੈਪੀਟਲ ਐਕਸਪੈਂਡੀਚਰ ਨੂੰ ਅਸੀਂ ਇੱਕ ਪੁਆਇੰਟ ਪੰਜਾਹ ਯਾਨੀ ਕਿ ਡੇਢ ਪਰਸੈਂਟ ਕਰਾਂਗੇ, ਇੱਕ ਪੁਆਇੰਟ ਪੰਜ ਪਰਸੈਂਟ ਕਰਾਂਗੇ ਆਫ the G S D P the G S D P ਦਾ ਡੇਢ ਪਰਸੈਂਟ ਕਰਾਂਗੇ, ਤਾਂ ਕਿ ਪੰਜਾਬ ਦਾ ਕੈਪੀਟਲ ਜਿਹੜਾ ਐਕਸਪੈਂਡੀਚਰ ਆ ਉਹ ਵੱਧ ਸਕੇ। ਅਸੀਂ ਕਮਿਟਮੈਂਟ ਦਿੱਤੀ ਆ ਕਿ ਜਿਹੜੀ ਮਰਜ਼ੀ ਤੁਸੀਂ ਸਾਡੇ ਤੇ ਸ਼ਰਤ ਲਾ ਦਿਓ, ਅਸੀਂ ਇਹ ਕੈਪੀਟਲ ਦੇ ਵਿੱਚ ਹੀ ਇਹਨੂੰ ਇਨਵੈਸਟ ਕਰਾਂਗੇ ਤਾਂ ਕਿ ਜਿਹੜੀ ਪੰਜਾਬ ਦੀ ਜੀਐਸਡੀਪੀ ਆ ਉਹ ਵਧੇ ਔਰ ਪੰਜਾਬ ਦੀ ਪ੍ਰੋਗਰੈਸ ਜਿਹੜੀ ਆ ਹੋਵੇ। ਇਸੇ ਤਰ੍ਹਾਂ ਅਸੀਂ ਜਿਹੜਾ ਡੈਟ ਆ ਡੈਟ ਆ ਡੈਟ ਦੇ ਵਿੱਚ ਵੀ ਅਸੀਂ ਕਿਹਾ ਕਿ ਅਸੀਂ ਇੱਕ ਪਰਸੈਂਟ ਆਫ ਦਾ ਜੀਐਸਡੀਪੀ, ਜੇ ਤੁਸੀਂ ਇਹ ਸਾਰੀ ਸਾਨੂੰ ਜੋ ਅਸੀਂ ਫਾਰਮੂਲਾ ਪੇਸ਼ ਕੀਤਾਗਾ, ਜੇਕਰ ਤੁਸੀਂ ਇਸ ਫਾਰਮੂਲੇ ਦੇ ਹਿਸਾਬ ਨਾਲ ਸਾਨੂੰ ਵੰਡ ਦਿੰਦੇ ਹੋ ਤਾਂ ਅਸੀਂ ਇੱਕ ਪਰਸੈਂਟ ਘੱਟੋ ਘੱਟ ਔਰ ਡੇਢ ਪਰਸੈਂਟ ਜ਼ਿਆਦਾ ਤੋਂ ਜ਼ਿਆਦਾ ਅਸੀਂ ਜਿਹੜਾ ਹੈਗਾ ਉਹ ਡੈਟ ਨੂੰ ਘਟਾਉਣ ਦੇ ਲਈ ਸਰਕਾਰ ਜਿਹੜਾ ਉਹ ਆਪਦੇ ਐਫਰਟ ਕਰੂਗਾ। ਇਸੇ ਤਰੀਕੇ ਰੈਵਨਿਊ ਜਿਹੜਾ ਰਸੀਟ ਆ, ਉਹਨੂੰ ਸਰਕਾਰ ਵੈਸੇ ਨੈਸ਼ਨਲ ਐਵਰੇਜ ਤੋਂ ਜ਼ਿਆਦਾ ਵਧਾ ਰਹੀ ਆ ਪੰਜਾਬ ਸਰਕਾਰ। ਜਦੋਂ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਸਾਹਿਬ ਬਣੇ ਨੇ, ਰੈਵਨਿਊ ਰਸੀਟ ਸਾਡੀਆਂ ਕਾਫੀ ਵਧੀਆ ਨੇਗੀਆਂ। ਅਸੀਂ ਉਹਨੂੰ ਹੋਰ ਫਰਦਰ ਇਨਕਰੀਜ਼ ਕਰਨ ਦਾ ਭਰੋਸਾ ਦਿਵਾਇਆ ਗਿਆ। ਇਸੇ ਤਰੀਕੇ ਜਿਹੜੀ ਵੇਸਟਫੁਲ ਐਕਸਪੈਂਡੀਚਰ ਨੇਗੇ, ਉਹਨਾਂ ਦੀ ਰੈਸ਼ਨਲਾਈਜੇਸ਼ਨ ਜਿਹੜੀ ਆ, ਅਸੀਂ ਉਹ ਵੀ ਕਰਨ ਦਾ ਭਰੋਸਾ ਸੈਂਟਰ ਸਰਕਾਰ ਨੂੰ ਜਿਹੜਾ, ਸੌਰੀ, ਸੈਂਟਰ ਕਮਿਸ਼ਨ ਜਿਹੜਾ ਫਾਈਨਾਂਸ ਕਮਿਸ਼ਨ ਨੂੰ ਦਿਵਾਇਆ ਗਿਆ, ਤਾਂ ਕਿ ਅਸੀਂ ਪੰਜਾਬ ਦੀ ਡਿਵੈਲਪਮੈਂਟ ਜਿਹੜੀ ਆ ਉਹ ਹੋਰ ਅੱਛੇ ਤਰੀਕੇ ਦੇ ਨਾਲ ਕਰ ਸਕੀਏ। ਸੋ ਮੇਰਾ ਕਹਿਣ ਦਾ ਭਾਵ, ਸੋਲ੍ਹਵੇਂ ਫਾਈਨਾਂਸ ਕਮਿਸ਼ਨ ਦੇ ਸਾਹਮਣੇ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਬੜੇ ਅੱਛੇ ਤਰੀਕੇ ਦੇ ਨਾਲ ਸਾਡੇ ਫਾਈਨਾਂਸ ਡਿਪਾਰਟਮੈਂਟ ਵੱਲੋਂ ਪਿਛਲੇ ਉੱਨੀ ਸੌ ਪਚਾਸੀ ਤੋਂ ਲੈ ਕੇ ਹੁਣ ਤੱਕ ਦਾ ਕੀ ਚਾਰਟ ਰਿਹਾਗਾ, ਉਹ ਵੀ ਪੇਸ਼ ਕੀਤਾ ਗਿਆ ਔਰ ਅਸੀਂ ਕੁਝ ਕਮਿਟਮੈਂਟ ਵੀ ਕੀਤੀਆਂ ਨੇਗੀਆਂ ਔਰ ਅਸੀਂ ਡਿਵੀਜ਼ੀਬਲ ਪੂਲ ਦੇ ਅੰਦਰ ਸਾਡਾ ਵੱਧ ਤੋਂ ਵੱਧ ਸ਼ੇਅਰ ਪੰਜਾਬ ਨੂੰ ਮਿਲੇ ਔਰ ਪੰਜਾਬ ਦੇ ਅੰਦਰ ਇੰਡਸਟਰੀ ਆਵੇ ਔਰ ਪੰਜਾਬ ਦਾ ਕੈਪੀਟਲ ਐਕਸਪੈਂਡੀਚਰ ਜ਼ਿਆਦਾ ਤੋਂ ਜ਼ਿਆਦਾ ਹੋਵੇ, ਇਹ ਸਾਰੀਆਂ ਮੰਗਾਂ ਅਸੀਂ ਫਾਈਨਾਂਸ ਕਮਿਸ਼ਨ ਦੇ ਸਾਹਮਣੇ ਰੱਖੀਆਂ ਨੇ। ਔਰ ਮੈਨੂੰ ਪੂਰਨ ਆਸ ਆ ਕਿ ਜਿਸ ਤਰ੍ਹਾਂ ਫਾਈਨਾਂਸ ਕਮਿਸ਼ਨ ਸਾਹਿਬ ਨੇ ਪੂਰੀ ਗੱਲਬਾਤ ਦੇ ਦੌਰਾਨ ਝਲਕਿਆ, ਤੁਹਾਨੂੰ ਵੀ ਸਾਰਿਆਂ ਨੂੰ ਮਿਲ ਕੇ ਗਏ ਨੇਗੇ, ਬਾਈ ਤਰੀਕ ਨੂੰ ਮਿਲੇ ਸੀਗੇ, ਔਰ ਜਿਸ ਤਰ੍ਹਾਂ ਇਹ ਗੱਲ ਸਾਹਮਣੇ ਆਈ ਹੈ ਔਰ ਮੈਨੂੰ ਪੂਰਨ ਆਸ ਆ ਕਿ Finance Commission, Government of India ਬੜੀਆਂ ਅੱਛੀਆਂ ਰეკਮੈਂਡੇਸ਼ਨ ਸਾਰੇ ਸਟੇਟਾਂ ਦੀਆਂ ਕਰਨੀਆਂ ਨੇਗੀਆਂ, ਸਾਰੇ ਸਟੇਟਾਂ ਜਾਣਾਗਾ, ਉਹ ਕਰਨਗੇ ਔਰ ਦੇਸ਼ ਦੀ ਕੇਂਦਰ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਆ, ਪੰਜਾਬ ਨਾਲ ਨਿਆਂ ਕਰੂਗੀ, ਪੰਜਾਬ ਦੇ ਨਾਲ ਜਸਟਿਸ ਕਰੂਗੀ, ਇਹ ਮੈਨੂੰ ਪੂਰਨ ਜਿਹੜੀ ਆ ਉਮੀਦ ਆ। Thank you.
Cheema Sahib Cheema Cheema ਸਾਹਿਬ, ਅ, ਹਾਲ ਹੀ ਦੇ ਵਿੱਚ ਯੂਨੀਅਨ ਬਜਟ ਆਇਆ, ਤੁਸੀਂ ਫਾਈਨਾਂਸ ਕਮਿਸ਼ਨ ਤੋਂ ਬੜੀ ਡਿਟੇਲ ਡਿਮਾਂਡਸ ਕੀਤੀਆਂ, ਲੇਕਿਨ ਯੂਨੀਅਨ ਬਜਟ ਦੇ ਵਿੱਚ ਪੰਜਾਬ ਦੇ ਲਈ ਕਿਸੇ ਵੀ ਤਰੀਕੇ ਦਾ ਕੋਈ ਵੱਡਾ ਨਾ ਪੈਕੇਜ ਨਾ ਐਲਾਨ ਕੀਤਾ ਗਿਆ। ਇਸ ਵਾਰ ਚਰਚਾ ਦੇ ਵਿੱਚੋਂ ਬਿਲਕੁਲ ਬਾਹਰ ਸੀਗਾ। ਇਸ ਤਰੀਕੇ ਦੇ ਹਾਲਾਤਾਂ ਦੇ ਵਿੱਚ ਤੁਸੀਂ ਫਾਈਨਾਂਸ ਕਮਿਸ਼ਨ ਤੋਂ ਕੋਈ ਉਮੀਦ ਕਰਦੇ ਹੋ ਕਿ ਫਾਈਨਾਂਸ ਕਮਿਸ਼ਨ ਜਦੋਂ ਸਿਫਾਰਸ਼ਾਂ ਕਰੇਗਾ ਸੈਂਟਰ ਨੂੰ, ਸੈਂਟਰ ਸਰਕਾਰ ਨੂੰ, ਤਾਂ ਉਹ ਅ, ਸਿਫਾਰਸ਼ਾਂ ਮੰਨੀਆਂ ਜਾਣਗੀਆਂ ਜਾਂ ਦਿੱਤਾ ਜਾਏਗਾ ਉਸ ਬਜਟ?
ਦੇਖੋ, ਮੈਂ ਸਮਝਦਾ ਆਸ ਦੇ ਉੱਤੇ ਜ਼ਿੰਦਗੀ ਜਿਹੜੀ ਜੀਈ ਜਾਂਦੀ ਹੈਗੀ, ਹਮੇਸ਼ਾ ਹੀ ਐਕਸਪੈਕਟੇਸ਼ਨ ਜਿਹੜੀਆਂ ਰੱਖਣੀਆਂ ਚਾਹੀਦੀਆਂ ਨੇਗੀਆਂ ਔਰ ਬੜੇ ਅੱਛੇ ਢੰਗ ਨਾਲ ਅਸੀਂ ਪੰਜਾਬ ਦਾ ਕੇਸ ਫਾਈਨਾਂਸ ਕਮਿਸ਼ਨ ਦੇ ਸਾਹਮਣੇ ਰੱਖਿਆ ਗਿਆ ਔਰ ਮੈਨੂੰ ਮੇਰਾ ਯਕੀਨ ਆ ਕਿ ਪੰਜਾਬ ਇੱਕ ਸਰਹੱਦੀ ਸੂਬਾ ਗਾ, ਪੰਜਾਬ ਇੱਕ ਸਰਹੱਦੀ ਸੂਬਾ ਗਾ ਔਰ ਇਸ ਸਰਹੱਦੀ ਸੂਬੇ ਨੇ ਢਾਲ ਬਣ ਕੇ ਮੂਹਰੇ ਖੜ ਕੇ ਆਪਦੀਆਂ ਦੀ ਜਾਨਾਂ ਦੀ ਪਰਵਾਹ ਨਾ ਕੀਤੇ ਕਰਕੇ ਦੇਸ਼ ਦੀ ਆਜ਼ਾਦੀ ਨੂੰ ਕਾਇਮ ਰੱਖਿਆ ਗਾ। ਦੇਸ਼ ਆਜ਼ਾਦ ਹੋਣ ਤੋਂ ਲੈ ਕੇ ਦੇਸ਼ ਆਜ਼ਾਦ ਹੋਣ ਤੋਂ ਲੈ ਕੇ ਹੁਣ ਤੱਕ ਦੇਸ਼ ਨੂੰ ਅੱਗੇ ਵਧਾਉਣ ਦੇ ਵਿੱਚ ਔਰ ਦੇਸ਼ ਦੀ ਆਜ਼ਾਦੀ ਨੂੰ ਕਾਇਮ ਰੱਖਣ ਦੇ ਵਿੱਚ ਮੋਹਰੀ ਰੋਲ ਜਿਹੜਾ ਉਹ ਪੰਜਾਬ ਨੇ ਨਿਭਾਇਆਗਾ। ਸੋ ਮੈਨੂੰ ਪੂਰਨ ਆਸ ਆ ਕਿ ਪੰਜਾਬ ਦੇ ਪੁਰਾਣੇ ਹਾਲਾਤਾਂ ਨੂੰ ਦੇਖਦੇ ਹੋਏ, ਪੰਜਾਬ ਦਾ ਜੋ ਲੈਗੇਸੀ that ਤੋਂ ਲੈ ਕੇ ਦੇਖਦੇ ਹੋਏ, ਸਾਨੂੰ ਸੈਂਟਰ ਸਰਕਾਰ ਸਾਡੇ ਨਾਲ ਨਿਆਂ ਕਰੂਗੀ ਔਰ ਫਾਈਨਾਂਸ ਕਮਿਸ਼ਨ ਅੱਛੀਆਂ ਰਿਕਮੈਂਡੇਸ਼ਨ ਜਿਹੜੀਆਂ ਉਹ ਕਰੂਗੀ।
ਬਜਟ ਤੋਂ ਖੁਸ਼ ਹੋ ਜੀ ਤੁਸੀਂ?
ਚੀਮਾ ਸਾਹਿਬ, ਲਗਭਗ ਦਸ ਹਜ਼ਾਰ ਕਰੋੜ ਦੇ ਕਰੀਬ,
ਬਜਟ ਤੋਂ ਖੁਸ਼ ਹੋ?
ਬਜਟ ਬਜਟ ਨੇ ਤਾਂ ਮੈਂ ਕੱਲ ਵੀ ਕਿਹਾ ਸੀਗਾ, ਦੁਬਾਰਾ ਫਿਰ ਮੈਂ ਦੁਹਰਾਉਣਾਗਾ ਕਿ ਬਜਟ ਨੇ ਪੂਰੀ ਤਰ੍ਹਾਂ ਪੰਜਾਬ ਦੇ, ਚਾਹੇ ਪੰਜਾਬ ਦੀ ਇੰਡਸਟਰੀ ਆ, ਚਾਹੇ ਪੰਜਾਬ ਦੀ ਖੇਤੀਬਾੜੀ, ਐਗਰੀਕਲਚਰ, ਫਾਰਮਰ, ਪੰਜਾਬ ਦਾ EMPLOYEES, Punjab ਦੇ ਹਰੇਕ ਵਰਗ ਨੂੰ ਬੁਰੀ ਤਰ੍ਹਾਂ ਨਾਖੁਸ਼ ਕੀਤਾ ਗਿਆ। ਇਹ ਕੇਂਦਰ ਸਰਕਾਰ ਦੀ ਉਹ ਸਰਕਾਰ ਆ ਜਿਹੜੀ ਮੈਂ ਸਮਝਦਾ ਆਪਣੇ ਦੋ ਪਾਵੇ ਪਾਵਿਆਂ ਤੇ ਖੜੀ ਆ ਔਰ ਆਪਣੇ ਆਪ ਨੂੰ ਬਚਾਉਣ ਦੇ ਲਈ ਇਹ ਜਿਹੜਾ ਬਜਟ ਪੇਸ਼ ਹੋਇਆ। ਕੇਂਦਰ ਸਰਕਾਰ ਨੇ ਸਿਰਫ ਦੋ ਪਾਰਟੀਆਂ ਨੂੰ, ਦੋ ਰਾਜਾਂ ਨੂੰ, ਆਂਧਰਾ ਪ੍ਰਦੇਸ਼ ਨੂੰ ਤੇ ਬਿਹਾਰ ਨੂੰ, ਕਿਉਂਕਿ ਜਨਤਾ ਦਲ ਯੂਨਾਈਟਿਡ ਐਂਡ ਤੇਲਗੂ ਦੇਸ਼ਮ ਪਾਰਟੀ ਜਿਹੜੀ ਚੰਦਰਬਾਬੂ ਨਾਇਡੂ ਜੀ ਦੀ ਪਾਰਟੀ ਆ, ਉਹਨਾਂ ਕੋਲੇ ਐਮਪੀ ਸਾਹਿਬਾਨ ਦੀ ਸੰਖਿਆ ਬਹੁਤ ਜ਼ਿਆਦਾ ਹੈਗੀ ਔਰ ਭਾਰਤੀ ਜਨਤਾ ਪਾਰਟੀ ਕੋਲੇ ਦੋ ਸੌ ਚਾਲੀ ਐਮਪੀ ਨੇਗੇ, ਉਹਨਾਂ ਕੋਲੇ ਪੂਰਨ ਬਹੁਮਤ ਨਹੀਂ ਹੈਗਾ। ਸੋ ਉਹਨਾਂ ਨੂੰ ਡਰ ਹੈਗਾ ਕਿ ਸਾਡੀ ਸਰਕਾਰ ਡਿੱਗ ਨਾ ਜਾਵੇ। ਸੋ ਆਪਣੀ ਸਰਕਾਰ ਨੂੰ ਬਚਾਉਣ ਦੇ ਲਈ ਸਰਕਾਰ ਨੂੰ ਬਚਾਉਣ ਦੇ ਲਈ ਜਿਹੜਾ ਹੈਗਾ ਉਹ ਹੋਰ ਸਾਰੇ ਸੂਬਿਆਂ ਨਾਲ, ਜਿੱਥੇ ਪੰਜਾਬ ਨਾਲ ਵੱਡਾ ਅਨਿਆਂ ਕੀਤਾਗਾ, ਪੰਜਾਬ ਨਾਲ ਵੱਡਾ ਧੋਖਾ ਕੀਤਾ ਭਾਰਤੀ ਜਨਤਾ ਪਾਰਟੀ ਨੇ, ਉਸੇ ਤਰੀਕੇ ਮੈਂ ਸਮਝਦਾ ਹੋਰਨਾਂ ਸੂਬਿਆਂ ਨਾਲ ਵੀ ਕੀਤਾਗਾ ਔਰ ਪੰਜਾਬ ਨੂੰ ਇੱਕ ਵਾਰ ਫਿਰ ਲਗਾਤਾਰ ਗਿਆਰ੍ਹਵੇਂ ਸਾਲ ਵੀ, ਕਿਉਂਕਿ ਅੱਜ ਗਿਆਰ੍ਹਵਾਂ ਬਜਟ ਹੈਗਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦਾ, ਗਿਆਰ੍ਹਵੇਂ ਸਾਲ ਵੀ ਪੰਜਾਬ ਨੂੰ ਜਿਹੜਾ ਨਿਰਾਸ਼ ਕੀਤਾ।
ਚੀਮਾ ਸਾਹਿਬ, ਦਸ ਹਜ਼ਾਰ ਕਰੋੜ ਦਾ ਡੈਟ ਹਾਲੇ ਵੀ ਕਿਤੇ ਨਾ ਕਿਤੇ ਕਿਸ- ਜਿਹੜਾ ਹੈਗਾ ਕੇਂਦਰ ਤੋਂ ਆਉਣਾ ਬਾਕੀ ਹੈਗਾ, ਕਿ ਉਸ ਨੂੰ ਲੈ ਕੇ ਜਿਸ ਤਰੀਕੇ ਨਾਲ ਦਸ ਹਜ਼ਾਰ ਕਰੋੜ ਦਾ ਜਿਹੜਾ ਬਚਿਆ ਹੋਇਆ ਪੈਸਾ ਕੇਂਦਰ ਤੋਂ ਆਣਾ, ਉਸ ਨੂੰ ਮ- ਮੱਦੇਨਜ਼ਰ ਰੱਖਿਆ ਗਿਆ ਇਸ ਦੇ ਵਿੱਚ, ਕਿਉਂਕਿ ਅ,
ਦੇਖੋ, ਉਹ ਐਫ ਆਰ ਬੀ ਐਮ ਦੀ ਗੱਲ ਆ ਗਈ। ਉਹ ਉਹ ਜਿਹੜੀ ਜਦੋਂ ਅਸੀਂ ਬਜਟ ਪੇਸ਼ ਕਰਦੇ ਆਂਗੇ, ਬਜਟ ਪੇਸ਼ ਕਰਨ ਤੋਂ ਬਾਅਦ ਅਸੀਂ ਹਮੇਸ਼ਾ ਹੀ ਉਹਦੇ ਚ ਪਹਿਲਾਂ ਜਦੋਂ ਬਜਟ ਪੇਸ਼ ਹੁੰਦਾ, ਮੈਂ ਸਾਰਿਆਂ ਨੂੰ ਪਲੀਜ਼ ਨੋਟ ਕਰ ਲਿਓ, ਜਦੋਂ ਬਜਟ ਪੇਸ਼ ਹੁੰਦਾਗਾ ਐਫ ਆਰ ਬੀ ਐਮ ਦਾ ਤਿੰਨ ਪੁਆਇੰਟ ਪੰਜਾਹ ਪਰਸੈਂਟ ਤੁਸੀਂ ਸਾਰੇ ਜਾਣਦੇ ਹੋ ਕਰਜ਼ ਜਿਹੜਾ ਹੈਗਾ ਅਲਾਊਡ ਆ ਗਵਰਨਮੈਂਟ ਆਫ ਇੰਡੀਆ ਵੱਲੋਂ, ਉਹ ਲਿਮਿਟ ਦੇ ਅੰਦਰ ਹੀ ਰਹਿ ਕੇ ਲਿਆ ਜਾਂਦਾਗਾ, ਨਾ ਕਿ ਕਈ ਵਾਰ ਉਹ ਦੋ ਸੌ ਵੀ ਆ ਜਾਂਦਾ, ਚਾਰ ਸੌ ਵੀ ਆ ਜਾਂਦਾ। ਉਹ ਬਾਰ-ਬਾਰ ਕਈ ਸਾਡੇ ਸਾਥੀ ਉਹਨੂੰ ਵਧਾ ਚੜਾ ਕੇ ਲਿਖਦੇ ਨੇਗੇ, ਪਰ ਲੇਕਿਨ ਇਹ ਸਾਲ 'ਚ ਪਹਿਲਾਂ ਹੀ ਡਿਟਰਮਨ ਹੋ ਜਾਂਦਾਗਾ ਕਿ ਕਿੰਨਾ ਅਸੀਂ ਬੋਰੋਇੰਗ ਕਰਨੀ ਆ, ਕਿੰਨਾ ਡੈਟ ਦੀ ਰੀਪੇਮੈਂਟ ਕਰਨੀ ਆ, ਇਹ ਸਾਰਾ ਕੁਝ ਆਲਰੇਡੀ ਜਿਹੜਾ ਉਹ ਡਿਸਾਈਡ ਹੋ ਜਾਂਦਾਗਾ। ਸੋ ਇਸ ਗੱਲ ਕਰਕੇ ਉਹ ਕਿੰਨੇ ਆਉਣਗੇ, ਕਿੰਨੇ ਜਾਣਗੇ, ਉਹ ਆਉਂਦੇ ਰਹਿਣਗੇ ਔਰ ਜਾਂਦੇ ਵੀ ਰਹਿਣਗੇ। ਔਰ ਮੈਂ ਕਈ ਵਾਰ ਕਹਿਣਾ ਕਿ ਇਹ ਨਹੀਂ ਲਿਖਦੇ ਹੈਗੇ ਕਿ ਇੰਨਾ that repayment ਹੋ ਗਈ ਔਰ ਪੱਚੀ ਹਜ਼ਾਰ ਕਰੋੜ ਦੀ ਜਿਹੜੀ ਅਸੀਂ ਇੰਟਰਸਟ ਦਿੰਨੇ ਆ, ਪੱਚੀ ਸੋਲਾਂ ਹਜ਼ਾਰ ਦਿੱਤਾ, ਵੀਹ ਦਿੱਤਾ, ਪੱਚੀ ਦਿੱਤਾ, ਉਹ ਵੀ ਜ਼ਰੂਰ ਕੋਟ ਕਰਿਆ ਕਰੋ ਕਿ ਇੰਨਾ ਇਸ ਸਾਲ ਮੋੜਤਾ।